ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਵੱਲੋਂ ਬੇਚਰਾਗ ਜ਼ਮੀਨ ਤੇ ਅੱਜ ਬੇਗਮਪੁਰਾ ਵਸਾਉਣ ਦੀ ਗੱਲ ਕੀਤੀ ਜਾਂਦੀ ਸੀ, ਕਬਜ਼ਾ ਕਰਨ ਦੀ ਗੱਲ ਕੀਤੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਪੁਲਿਸ ਫੋਰਸ ਦੇ ਨਾਲ ਜਿਹੜਾ ਐਨ ਐਚ ਸੱਤ ਹੈ ਬਿਲਕੁਲ ਬਲੌਕ ਕੀਤਾ ਗਿਆ ਤੇ ਜਿੱਥੇ ਆਮ ਲੋਕਾਂ ਨੂੰ, ਰਾਹੀਗੀਰਾਂ ਨੂੰ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ, ਉੱਥੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਵੀ ਸਮੱਸਿਆਵਾਂ ਨੇ। ਕੀ ਪ੍ਰੋਬਲਮ ਹੈ ਜੀ, ਕਿੱਥੇ ਜਾਣਾ ਤੁਸੀਂ?
ਸਰ, ਕੈਸ਼ ਕੈਂਸਰ ਪੇਸ਼ੈਂਟ ਨੇ, ਅਸੀਂ ਕੀਮੋ ਲਵਾਉਣ ਜਾਣਾ ਆ। ਦਵਾਈਆਂ ਵੀ ਸਾਡੇ ਕੋਲ, ਫਾਈਲ ਵੀ ਸਾਡੇ ਕੋਲ ਹੈ, ਵੀ ਅਸੀਂ ਥੋੜ੍ਹਾ ਜਿਹਾ ਰਸਤਾ ਮੰਗਦੇ ਹਾਂ ਵੀ ਸਕੂਟਰੀ ਲੰਘ ਸਕੇ ਵੀ।
ਕਿੱਥੇ ਕਿੱਥੇ ਕੀਮੋ ਕਰਾ ਕੇ ਆਉਣੀ ਹੈ?
ਟਾਟਾ ਮੈਮੋਰੀਅਲ ਚ ਸੰਗਰੂਰ।
ਟਾਟਾ ਮੈਮੋਰੀਅਲ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ ਜੀ।
ਕਿੰਨੇ ਟਾਈਮ ਤੋਂ ਪੀੜਤ ਹੈਗੇ ਤੁਸੀਂ?
ਸਾਲ ਹੋ ਗਿਆ ਜੀ।
ਕਿੰਨੇ ਕਿਵੇਂ ਕੀਮੋ ਲੱਗ ਰਹੀ ਹੈ ਤੁਹਾਡੇ?
ਇੱਕ ਵਾਰੀ ਮੇਰੇ ਖਤਮ ਹੋ ਗਏ, ਦੁਬਾਰਾ ਕੀਮੋ ਫਿਰ ਦੁਬਾਰਾ ਸਟਾਰਟ ਹੋਈਆਂ ਨੇ।
ਦੁਬਾਰਾ ਚੱਲ ਰਹੀ ਹੈ। ਹੁਣ ਤੁਹਾਨੂੰ ਜਾਣ ਲਈ ਕਿੰਨੀਆਂ ਸਮੱਸਿਆਵਾਂ?
ਹਾਂਜੀ, ਦੁਬਾਰਾ। ਬਹੁਤ ਸਮੱਸਿਆ ਵੀਰ ਜੀ, ਮੇਰੇ ਤੇ ਇੱਕ ਮੌਤ ਜ਼ਿੰਦਗੀ ਦਾ ਸਵਾਲ ਹੈ ਕਿ ਜੇ ਗੌਰਮੈਂਟ ਲੰਘ ਜਾਣਗੇ ਵਧੀਆ, ਸਾਨੂੰ ਸਾਨੂੰ ਠੀਕ ਰਵਾਂਗੀ ਮੈਂ।
ਹੂੰ
ਕਿ ਸਾਡੇ ਦਵਾਈਆਂ ਵੀ ਸਾਡੇ ਕੋਲ ਨਹੀਂ, ਸਾਡੇ ਕੋਲ ਫਾਈਲ ਵੀ ਹੈ, ਕੋਈ ਝੂਠ ਤਾਂ ਅਸੀਂ ਬੋਲ ਨਹੀਂ ਰਹੇ।
ਹੂੰ ਬਿਲਕੁਲ ਜੀ, ਜਿੱਥੇ ਜਿਹੜੇ ਕੈਂਸਰ ਮਰੀਜ਼ ਨੇ ਉਹ ਟਾਟਾ ਹੋਮੀ ਭਾਭਾ ਦੇ ਵਿੱਚ ਸੰਗਰੂਰ ਦੇ ਵਿੱਚ ਜਾਣ ਲਈ ਇੱਥੇ ਖੜ੍ਹੇ ਹੈ, ਪਰ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਕਿਉਂਕਿ ਉਹਨਾਂ ਦਾ ਕੀਮੋ ਲੱਗਣੀ ਹੈ, ਉਹਨਾਂ ਨੂੰ ਵੀ ਜਿਹੜਾ ਐਨ ਐਚ ਸੱਤ ਹੈ, ਤੁਸੀਂ ਦੇਖੋਗੇ ਸਕੂਟਰੀ ਦੇ ਉੱਤੇ ਦੋ ਮਹਿਲਾਵਾਂ ਨੇ ਜਿਹੜੀਆਂ ਉਹ ਜਾ ਰਹੀਆਂ ਨੇ। ਹੋ ਸਕਦਾ ਵੀ ਇਹ ਅੱਗੇ ਜਾਣਗੀਆਂ, ਨਾਕਾ ਲੱਗਿਆ ਹੋਇਆ, ਉੱਥੋਂ ਇਹਨਾਂ ਨੂੰ ਜ਼ਰੂਰ ਕੱਢਿਆ ਜਾਵੇਗਾ। ਪਰ ਜਿਹੜੇ ਹੋਰ ਵੀ ਲੋਕ ਨੇ, ਤੁਹਾਨੂੰ ਦੱਸ ਦਈਏ ਕਿ ਰੋਡਵੇਜ਼ ਦੀਆਂ ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਵੀ ਇੱਥੋਂ ਵਾਪਸ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਐਨ ਐਚ ਸੱਤ ਜਿਹੜਾ ਇਹ ਰੋਡ ਹੈਗਾ, ਪਹਿਲਾਂ ਮਿਲਟਰੀ ਦੀਆਂ ਗੱਡੀਆਂ ਰੋਕੀਆਂ ਗਈਆਂ ਸੀ, ਪਰ ਉਹਨਾਂ ਨੇ ਜਿਹੜਾ ਹੁਣ ਕੱਢਿਆ ਜਾ ਰਿਹਾ। ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਇਹ ਮਿਲਟਰੀ ਦੀਆਂ ਗੱਡੀਆਂ ਨੂੰ ਜਿਹੜਾ ਅੱਗੇ ਕ੍ਰਾਸ ਕਰਨ ਦਿੱਤਾ ਜਾ ਰਿਹਾ ਤੇ ਕਾਫੀ ਮਰੀਜ਼ ਨੇ ਜਿਹੜੇ, ਅਸੀਂ ਇਸ ਟਾਈਮ ਪੀਜੀਆਈ ਦੇ ਸਾਹਮਣੇ ਖੜ੍ਹਿਆ, ਜਿਹੜਾ ਘਾਬਦਾਂ ਵਿਖੇ ਨਵਾਂ ਪੀਜੀਆਈ ਖੁੱਲ੍ਹਿਆ, ਇੱਥੇ ਦੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਉੱਥੋਂ ਬੱਸ ਮੁੜਦੀ ਜ਼ਰੂਰ ਅਸੀਂ ਕੈਮਰਾਮੈਨ ਨੂੰ ਕਹਾਂਗੇ ਦਿਖਾਈ ਜਾਵੇ ਕਿ ਜਿਹੜੇ ਆਮ ਸਵਾਰੀਆਂ ਨੇ ਜਿਨ੍ਹਾਂ ਨੇ ਬਠਿੰਡੇ ਤੱਕ ਪਹੁੰਚਣਾ, ਬਠਿੰਡੇ ਤੋਂ ਅੱਗੇ ਤੱਕ ਪਹੁੰਚਣਾ, ਉਹ ਬੱਸ ਹੈ ਜਿਹੜੀ ਹੁਣ ਇੱਥੋਂ ਵਾਪਸ ਜਿਹੜੀ ਜਾ ਰਹੀ ਹੈ। ਸਾਰਿਆਂ ਨੂੰ ਵੱਡੀਆਂ ਸਮੱਸਿਆਵਾਂ ਦਾ ਅੱਜ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੀ ਭਾਵੇਂ ਕੋਈ ਵੀ ਸੰਘਰਸ਼ ਚੱਲਦਾ ਤੇ ਭਾਵੇਂ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਵੱਲੋਂ ਅੱਜ ਕਬਜ਼ਾ ਲੈਣ ਦੀ ਗੱਲ ਕੀਤੀ ਗਈ ਸੀ, ਕਿਉਂਕਿ ਨੌ ਸੌ ਤੀਹ ਏਕੜ ਜਿਹੜੀ ਜੀਂਦ ਰਿਆਸਤ ਦੀ ਜ਼ਮੀਨ ਹੈ ਉਸ ਦੇ ਉੱਤੇ ਜਿਹੜਾ ਕਬਜ਼ਾ ਕਰਨ ਦੀ ਗੱਲ ਕੀਤੀ ਗਈ ਸੀ, ਪਰ ਤੁਸੀਂ ਦੇਖੋ ਕਿ ਜਗ੍ਹਾ ਜਗ੍ਹਾ ਤੇ ਤਕਰੀਬਨ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਪਹਿਲਾਂ ਹੀ ਜਿਹੜਾ ਰੋਡ ਹੈ ਜਾਮ ਕੀਤਾ ਗਿਆ। ਉੱਚ ਅਧਿਕਾਰੀ, ਪੁਲਿਸ ਦੇ ਉੱਚ ਅਧਿਕਾਰੀ ਵੱਲੋਂ ਕਿਹਾ ਗਿਆ ਕਿ ਤਕਰੀਬਨ ਚਾਰ ਤੋਂ ਪੰਜ ਵਜੇ ਤੱਕ ਰੋਡ ਜਾਮ ਰਹਿਣ ਦੀ ਉਮੀਦ ਹੈ, ਸੰਭਾਵਨਾ, ਕਿਉਂਕਿ ਜਿੰਨਾ ਚਿਰ ਜਿਹੜਾ ਇਸ ਜਗ੍ਹਾ ਨੂੰ ਕਹਿ ਸਕਦੇ ਹਾਂ ਕਿ ਸੰਘਾ ਜਿਹੜਾ ਟਕਰਾਅ ਹੈ ਉਸ ਤੋਂ ਸਥਿਤੀ ਨਹੀਂ ਟਲਦੀ, ਉਸ ਟਾਈਮ ਤੱਕ ਜਿਹੜਾ ਇਹ ਰਸਤਾ ਬਿਲਕੁਲ ਬੰਦ ਰਹੇਗਾ। ਪਰ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ। ਇਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਸਾਹਮਣੇ ਜ਼ਰੂਰ ਕਲੋਜ਼ ਕਰਕੇ ਦਿਖਾਵਾਂਗੇ ਕਿ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਗੱਡੀਆਂ ਨੇ ਜਿਹੜੀਆਂ ਇੱਥੋਂ ਮੁੜ ਰਹੀਆਂ ਨੇ। ਲਗਾਤਾਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੱਥੋਂ ਜੀ ਘੁੰਮ ਕੇ ਆਉਣਗੀਆਂ ਕਾਫੀ ਤਕਰੀਬਨ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਦੀ ਤੈਅ ਕਰਕੇ ਜਿਹੜੀ ਕਹਿ ਸਕਦੇ ਹਾਂ ਬੱਸਾਂ ਨੂੰ ਘੁੰਮ ਕੇ ਆਉਣਾ ਪਵੇਗਾ, ਰਸਤਿਆਂ ਦੇ ਵਿੱਚ ਖੱਜਲ ਖੁਆਰੀ ਪਿੰਡਾਂ ਦੇ ਵਿੱਚ ਹੀ ਹੁੰਦੇ ਹੋਏ ਆਪਣੀ ਮੰਜ਼ਿਲ ਤੱਕ ਪਹੁੰਚਣਾ ਪਵੇਗਾ। ਅੱਜ ਐਨ ਐਚ ਸੱਤ ਕਹਿ ਸਕਦੇ ਹਾਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਕਹਿ ਸਕਦੇ ਹਾਂ ਇਸ ਜਗ੍ਹਾ ਤੇ ਜਗ੍ਹਾ ਜਗ੍ਹਾ ਤੇ ਨਾਕੇ ਨੇ ਜਿਹੜੇ ਉਹ ਲਗਾਏ ਗਏ ਨੇ, ਪਰ ਜਦੋਂ ਵੀ ਕੋਈ ਕਹਿ ਸਕਦੇ ਹਾਂ ਜਥੇਬੰਦੀ ਇਸ ਰੋਡ ਨੂੰ ਰੋਕਦੀ ਹੈ ਤਾਂ ਉਸ ਤੇ ਕਾਰਵਾਈ ਜ਼ਰੂਰ ਕੀਤੀ ਜਾਂਦੀ ਹੈ। ਪਰ ਕਹਿ ਸਕਦੇ ਹਾਂ ਨੌ ਸੌ ਤੀਹ ਏਕੜ ਜ਼ਮੀਨ ਤੇ ਕਬਜ਼ਾ ਰੋਕਣ ਦੇ ਲਈ ਜਗ੍ਹਾ ਜਗ੍ਹਾ ਤੇ ਵੱਡੀ ਪੁਲਿਸ ਫੋਰਸ ਹੈ ਜਿਹੜੀ ਤੈਨਾਤ ਕੀਤੀ ਗਈ ਹੈ।
ਮਾਨਯੋਗ ਹਾਈ ਕੋਰਟ ਸਾਹਿਬ ਦੇ ਹੁਕਮ ਤੇ ਡੀਸੀ ਸੰਗਰੂਰ ਦੇ ਆਰਡਰਾਂ ਮੁਤਾਬਕ ਜਿਹੜਾ ਹੈਗਾ ਪੰਜ ਜਾਂ ਪੰਜ ਤੋਂ ਵੱਧ ਵਿਅਕਤੀਆਂ ਦੇ ਇਕੱਠ ਦੀ ਜਿਹੜਾ ਮਨਾਹੀ ਕੀਤੀ ਗਈ ਹੈਗੀ ਹੈ, ਤੇ ਸੰਗਰੂਰ ਜ਼ਿਲ੍ਹੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਰੱਖਣ ਵਾਸਤੇ ਜਿਹੜਾ ਅਲੱਗ-ਅਲੱਗ ਜਗ੍ਹਾਵਾਂ ਤੇ ਜਿਹੜਾ ਹੈਗਾ ਨਾਕਿਆਂ ਤੇ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈਗੀ ਹੈ।
ਸਰ, ਕਿੰਨੀ ਕੁ ਵੱਡੀ ਗਿਣਤੀ 'ਚ ਫੋਰਸ ਤਾਇਨਾਤ ਕੀਤੀ ਗਈ ਹੈ? ਚੰਡੀਗੜ੍ਹ ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਗਿਆ ਹੈਗਾ, ਬੰਦ ਕੀਤਾ ਗਿਆ ਥੋੜ੍ਹੀ ਦੇਰ ਲਈ।
ਫੋਰਸ ਲਗਭਗ ਜਿਹੜਾ ਹੈਗਾ ਨਾਕੇ ਲਗਾਏ ਹੈਗੇ ਹੈਗੇ ਨੇ ਸ਼ਹਿਰ ਦੇ ਆਲੇ ਦੁਆਲੇ ਦਾ। ਮੇਨ ਮਕਸਦ ਜਿਹੜਾ ਪ੍ਰੋਟੈਸਟਰ ਜਾਂ ਜਿਹੜਾ ਲਾਅ ਐਂਡ ਆਰਡਰ ਵਾਸਤੇ ਕੋਈ ਸਮੱਸਿਆ ਪੈਦਾ ਕਰ ਸਕਦੇ ਨੇ, ਉਹਨਾਂ ਵਿਅਕਤੀਆਂ ਦੀ ਪਹਿਚਾਣ ਕਰਨੀ ਹੈਗੀ ਹੈ। ਇਹਦੇ ਵਿੱਚ ਅਸੀਂ ਧਿਆਨ ਰੱਖ ਰਹੇ ਹਾਂ ਕੋਈ ਜਿਹੜੇ ਐਮਰਜੈਂਸੀ ਵਹੀਕਲ ਜਿਹੜੇ ਹੈਗੇ ਆ ਜਾਂ ਸਕੂਲੀ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਬਿਨਾਂ ਕਿਸੇ ਸਮੱਸਿਆ ਦੇ ਲੰਘਾਇਆ ਜਾਵੇ।
ਸਰ, ਜਿਹੜਾ ਰੂਟ ਨੇ ਕੀ ਡਾਇਵਰਟ ਕੀਤੇ ਗਏ ਨੇ, ਕਿਉਂਕਿ ਪੀਜੀਆਈ ਦੇ ਕੋਲ ਨਾਕਾ ਲਗਾਇਆ ਗਿਆ, ਮਰੀਜ਼ ਵੱਡੀ ਗਿਣਤੀ 'ਚ ਆ ਰਹੇ ਨੇ?
ਰੂਟ ਆਲਮੋਸਟ ਡਾਇਵਰਟ ਨੇ, ਪਰ ਅਸੀਂ ਸਪੈਸ਼ਲ ਤੌਰ ਦੇ ਉੱਤੇ ਫੋਰਸ ਨੂੰ ਬਰੀਫਿੰਗ ਹੈਗੀ ਹੈ, ਜੇ ਕਿਸੇ ਦੀ ਮੈਡੀਕਲ ਐਮਰਜੈਂਸੀ, ਖਾਸ ਕਰਕੇ ਜਿਹਨਾਂ ਪੇਸ਼ੈਂਟਸ ਨੇ ਪੀਜੀਆਈ ਆਉਣਾ ਹੈਗਾ, ਉਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ।
ਸਰ, ਕਿੰਨੀ ਕਿੰਨੀ ਕੁ ਵੱਡੀ ਗਿਣਤੀ 'ਚ ਪ੍ਰਦਰਸ਼ਨਕਾਰੀਆਂ ਦੇ ਆਉਣ ਦੀ ਉਮੀਦ ਹੈਗੀ ਸੀ, ਜਿਸ ਨੂੰ ਲੈ ਕੇ ਕਿ ਦੋ ਹਜ਼ਾਰ ਤੋਂ ਜ਼ਿਆਦਾ ਪੁਲਿਸ ਤਾਇਨਾਤ ਕਰਨੀ ਪਈ?
ਸਰ, ਕਦੋਂ ਤੱਕ ਜਿਹੜਾ
ਇਹਦੇ ਵਿੱਚ ਜਿਹੜਾ ਹੈਗਾ ਇੰਟੈਲੀਜੈਂਸ ਵੱਲੋਂ ਕਾਫੀ ਪ੍ਰੋਟੈਸਟਰ, ਕਈ ਪਿੰਡਾਂ ਨਾਲ ਰਿਲੇਟਡ ਮੈਟਰ ਸੀਗਾ ਤੇ ਕਾਫੀ ਪ੍ਰੋਟੈਸਟਰ ਆਉਣ ਦੀ ਉਮੀਦ ਸੀਗੀ, ਤੇ ਪਰ ਹੁਣ ਜਿਹੜਾ ਫੋਰਸ ਕਾਫੀ ਵੱਡੇ ਪੱਧਰ ਤੇ ਡਿਪਲੋਏ ਕੀਤੀ ਗਈ ਹੈਗੀ।
ਸਰ, ਰਾਉਂਡ ਅਪ ਵੀ ਕੀਤਾ ਗਿਆ ਕਈ ਜਗ੍ਹਾ ਤੋਂ?
ਕੁਛ ਇੱਕਾ ਦੁੱਕਾ ਜਿਹੜੀ ਹੈਗੀ ਗ੍ਰਿਫਤਾਰੀਆਂ ਹੋਈਆਂ ਹੈਗੀਆਂ ਨੇ, ਬਾਕੀ ਇਹ ਚੱਲਦਾ ਪਿਆ ਹੈਗਾ ਨਾਕਾ ਸ਼ਾਮ ਤੱਕ।
ਕੋਈ ਸਰ ਸੂਚਨਾ ਆਈ ਹੈ ਹੁਣ ਤੇ ਕਦੋਂ ਤੱਕ ਜਿਹੜਾ ਨਾਕਾ ਹੈਗਾ ਲਗਾ ਕੇ ਰੱਖਣਾ ਹੈਗਾ?
ਨਾਕਾ ਬੰਦ ਮੋਸਟਲੀ ਜਿਹੜਾ ਹੈਗਾ ਅੱਜ ਸ਼ਾਇਦ ਚਾਰ ਪੰਜ ਵਜੇ ਤੱਕ ਹੋ ਸਕਦਾ ਹੈਗਾ, ਤੇ ਅਕੋਰਡਿੰਗ ਟੂ ਜਿਹੜਾ ਲਾ ਐਂਡ ਆਰਡਰ ਸਿਚੁਏਸ਼ਨ ਉਹਦੇ ਮੁਤਾਬਕ ਹੀ ਨਾਕੇ ਟਾਈਮਿੰਗ ਨਿਰਧਾਰਤ ਕੀਤੀ।
ਸਰ, ਲੋਕਾਂ ਨੂੰ ਕੀ ਅਪੀਲ ਕਰ ਰਹੇ ਹੋ, ਕਿਉਂਕਿ ਵੱਡਾ ਨੈਸ਼ਨਲ ਹਾਈਵੇ ਆ, ਲੋਕ ਜਾਂਦੇ ਨੇ, ਉਹਨਾਂ ਨੂੰ ਜਿਹੜੇ ਲੋਕ ਆ ਰਹੇ ਨੇ, ਘਰੋਂ ਨਿਕਲ ਰਹੇ ਨੇ ਰੂਟ ਦੇ ਰਿਗਾਰਡਿੰਗ?
ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਜਿਹੜੇ ਹੈਗੇ ਸੰਗਰੂਰ ਵਾਸੀ ਤੇ ਖਾਸ ਕਰਕੇ ਯੂਨੀਅਨ ਵਾਲੇ ਵੀ ਬੇਨਤੀ ਹੈ ਕਿ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ ਤੇ ਆਪਣਾ ਫਰਜ਼ ਬਣਦਾ ਸਾਰੇ ਉਹਨਾਂ ਦੀ ਤਾਮੀਲ ਕਰੀਏ। ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਹਾਈਵੇ ਤੇ ਸਫ਼ਰ ਕਰ ਰਹੇ ਕਮਿਊਟਰ, ਸਾਡੀ ਕੋਸ਼ਿਸ਼ ਹੈਗੀ ਹੈ ਵੀ ਉਹਨਾਂ ਨੂੰ ਜ਼ਿਆਦਾ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ, ਤੇ ਸਾਡੀ ਇਹੀ ਅਪੀਲ ਹੈਗੀ ਕਿ ਸਾਰੇ ਜਿਹੜੇ ਹੈਗੇ ਆ ਸਾਡੇ ਨਾਲ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਕਾਰਪੋਰੇਸ਼ਨ ਕਰਨ, ਤਾਂ ਜੋ ਜਿਹੜਾ ਹੈਗਾ ਇਹ ਪ੍ਰੋਗਰਾਮ ਨੂੰ ਸਫਲ ਬਣਾਇਆ ਜਾ ਸਕੇ।
ਅਸੀਂ ਪੀਜੀਆਈ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ ਜਿੱਥੇ ਮਰੀਜ਼ ਆਉਂਦੇ ਨੇ, ਲਗਾਤਾਰ ਮਰੀਜ਼ ਇੱਥੇ ਆਪਣਾ ਇਲਾਜ ਕਰਾਉਣ ਲਈ ਆਉਂਦੇ ਨੇ, ਪਰ ਉਹਨਾਂ ਨੂੰ ਵੀ ਅੱਜ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਨੇੜੇ ਤੇੜੇ ਜਿਹੜੀ ਬੱਸ ਵਹੀਕਲ ਹੈ ਕੋਈ ਵੀ ਇੱਥੇ ਨਹੀਂ ਆਉਂਦਾ, ਰੁਕਦਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।